ਬੌਪੁਰ ਕਦੀਮਾ, ਬੌਪੁਰ ਜਦੀਦ, ਸੰਗੜਾ, ਭੈਣੀ ਕਾਦਰ ਬਖਸ਼, ਮੁਹੰਮਦਾਬਾਦ, ਰਾਮਪੁਰ ਗੌੜਾ, ਮੰਡ ਭੀਮ ਕਾਦੀਮਾ, ਮੰਡ ਭੰਦੂ ਕਾਦੀਮਾ, ਅਕਲਪੁਰ, ਇਹ ਪਿੰਡ ਨੇ ਜਿਹੜੇ ਇਹ ਉਹਦੇ ਵਿੱਚ ਨੇ ਦਰਿਆ ਦੇ, ਜਿਹੜੇ ਇਸ ਪਾਣੀ ਤੋਂ ਅਫੈਕਟਡ ਹੋਏ ਹੋਏ ਨੇ। ਤੇ ਇਸ ਦੇ ਲਈ ਬਹੁਤ ਪਿੰਡ ਇਸ ਤੋਂ ਇਲਾਵਾ ਅਜਿਹੇ ਵੀ ਨੇ ਜਿਨ੍ਹਾਂ ਦੇ ਜ਼ਮੀਨਾਂ ਹੈਗੀਆਂ ਨੇ ਪਰ ਪਾਪੂਲੇਸ਼ਨ ਉੱਥੇ ਨਹੀਂ ਹੈ। ਸੋ ਇਹ ਜਿਹੜੀ ਸਥਿਤੀ ਹੈ ਕਪੂਰਥਲਾ ਡਿਸਟ੍ਰਿਕਟ ਦੀ ਹੈ ਤੇ ਇਹਦੇ ਲਈ ਅਸੀਂ ਉੱਥੇ ਲੱਖ ਵਰਿਆ ਹਾਈ ਸਕੂਲ ਹੈ ਜਿਹੜਾ ਇਵੈਕੂਏਸ਼ਨ ਸੈਂਟਰ ਉੱਥੇ ਬਣਾਇਆ ਹੋਇਆ। ਉੱਥੇ ਸਾਰੀਆਂ ਟੀਮਾਂ ਨੇ ਜਿਹੜੀਆਂ ਮੈਡੀਕਲ ਟੀਮਾਂ, ਮੋਬਾਈਲ ਟੀਮਾਂ ਵੀ ਲਾਈਆਂ ਹੋਈਆਂ ਨੇ। ਉੱਥੇ ਰਹਿਣ ਕਰਨ ਦਾ ਪ੍ਰਬੰਧ ਕੀਤਾ ਹੋਇਆ ਹੈ। ਪਸ਼ੂਆਂ ਦੇ ਲਈ ਵੀ ਉੱਥੇ ਚਾਰੇ ਵਗੈਰਾ ਦਾ ਸਾਰਾ ਤੇ ਪਸ਼ੂਆਂ ਦੇ ਉੱਥੇ ਰੱਖਣ ਦਾ ਪ੍ਰਬੰਧ ਹੈ ਉਹ ਜਿਹੜਾ ਸਾਰਾ ਉੱਥੇ ਕੀਤਾ ਹੋਇਆ ਸਰ। ਤੇ ਇਹ ਸੈਂਟਰ ਨੇ ਜਿਹੜੇ ਇੱਕ ਸੀ, ਇੱਕ ਤਾਂ ਭੁਲੱਥ ਤੇ ਇੱਕ ਸੁਲਤਾਨਪੁਰ ਲੋਧੀ, ਦੋ ਜਗ੍ਹਾ ਤੇ ਇਹ ਸੈਂਟਰ ਉੱਥੇ ਬਣਾਏ ਗਏ ਨੇ।